ਪਾਰਟੀ ਦਾ, ਪਹਿਲੇ ਮਾਲਕ ਦੇ ਘਰੋਂ ਲਿਆ ਆਪਾਂ।
ਅੱਛਾ, ਪਹਿਲੇ ਮਾਲਕ ਦੇ ਘਰੋਂ ਹੀ ਲਿਆ।
ਹਾਂ ਜੀ। ਰੰਗ ਪੇਂਟ ਦਾ ਸਾਰਾ Original ਆ ਬਾਈ, ਕਿਤੇ ਬੁਰਸ਼ ਨਹੀਂ ਵੱਜਿਆ ਟਰੈਕਟਰ ਤੇ।
ਠੀਕ ਹੈ। ਠੀਕ ਆ, ਸਾਰਾ Original ਆ।
ਹਾਂ, ਮੀਟਰ ਮੂਟਰ ਆ ਸਾਰਾ, ਲਿਫਟ ਪੰਪ ਹਲੇ ਚਾਬੀ ਨਹੀਂ ਲੱਗੀ ਟਰੈਕਟਰ ਦੇ।
ਠੀਕ। ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਸਾਰਿਆਂ ਦਾ Dhaliwal Dairy Farm ਦੇ ਉੱਤੇ। ਦੋਸਤੋ, ਅੱਜ ਦੀ ਵੀਡੀਓ ਬਣਾ ਰਹੇ ਹਾਂ ਆਪਾਂ ਪਿੰਡ ਸੰਦੋਹਾ, ਤਹਿਸੀਲ ਪੈ ਜਾਂਦੀ ਹੈ ਮੌੜ ਮੰਡੀ ਤੇ ਜ਼ਿਲ੍ਹਾ ਪੈ ਜਾਂਦਾ ਬਠਿੰਡਾ। ਤੇ ਬਾਈਆਂ ਕੋਲੇ Ford tractor ਵਿਕਾਊ ਆ ਛੱਤੀ ਸੌ, ਤੇ ਬਾਕੀ ਜੋ ਡਿਟੇਲ ਆ ਸਾਰੀ ਉਹ ਆਪਾਂ ਬਾਈ ਤੋਂ ਲੈ ਕੇ ਦੇਵਾਂਗੇ। ਜਿਹਨੂੰ ਵੀ ਇਹ ਪਸੰਦ ਆਉਂਦਾ ਤੇ ਤੁਸੀਂ ਦਿੱਤੇ ਹੋਏ ਨੰਬਰ ਤੇ ਕਾਲ ਕਰ ਸਕਦੇ ਹੋਗੇ। ਤੇ ਆਜੋ ਆਪਾਂ ਬਾਈ ਨਾਲ ਸਾਰੀ ਗੱਲਬਾਤ ਕਰਾਉਣੇ ਆ ਤੇ ਡਿਟੇਲ ਲੈ ਕੇ ਦਿੰਨੇ ਆ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ, ਆਪਣਾ ਨਾਂ ਤੇ ਐਡਰੈਸ ਦੱਸ ਦਿਓ।
ਸੁਖਜਿੰਦਰ ਸਿੰਘ ਹੈ ਜੀ।
ਹਾਂਜੀ।
ਸੰਦੋਹਾ ਪਿੰਡ ਹੈ ਜੀ, ਤਹਿਸੀਲ ਮੌੜ ਹੈ, ਜ਼ਿਲ੍ਹਾ ਬਠਿੰਡਾ ਜੀ।
ਹਾਂਜੀ। ਠੀਕ ਹੈ ਜੀ।
ਮੌੜ ਤੋਂ ਤਲਵੰਡੀ ਸਾਬੋ ਵਾਲੇ ਰੋਡ ਤੇ ਪਿੰਡ ਹੈ ਜੀ ਆਪਣਾ, ਉੱਪਰ ਹੀ, ਹਾਂਜੀ।
ਰੋਡ ਦੇ ਉੱਤੇ ਹੀ ਪੈ ਜਾਂਦਾ ਹੈ ਨਾ? ਠੀਕ ਹੈ। ਤੇ ਬਾਈ, ਇਹਦੀ ਟਰੈਕਟਰ ਦੀ ਡਿਟੇਲ ਦਿਓ ਵੀ ਕਿੰਨਾ ਮਾਡਲ ਆ ਇਹ ਤੇ ਬਾਕੀ ਕੀ ਗੱਲਬਾਤ ਆ, ਸਾਰਾ ਦੱਸ ਦਿਓ।
ਮਾਡਲ ਬਾਈ ਇਹ ਪਚਾਨਵੇਂ ਹੈ, ਉੱਨੀ ਸੌ।
ਹਾਂਜੀ।
ਫਸਟ ਪਾਰਟੀ ਦਾ, ਪਹਿਲੇ ਮਾਲਕ ਦੇ ਘਰੋਂ ਲਿਆ ਆਪਾਂ।
ਅੱਛਾ, ਪਹਿਲੇ ਮਾਲਕ ਦੇ ਘਰੋਂ ਹੀ ਲਿਆ।
ਹਾਂ ਜੀ। ਰੰਗ ਪੇਂਟ ਦਾ ਸਾਰਾ Original ਆ ਬਾਈ, ਕਿਤੇ ਬੁਰਸ਼ ਨਹੀਂ ਵੱਜਿਆ ਟਰੈਕਟਰ ਤੇ।
ਠੀਕ ਹੈ। ਠੀਕ ਆ, ਸਾਰਾ Original ਆ।
ਹਾਂ, ਮੀਟਰ ਮੂਟਰ ਆ ਸਾਰਾ, ਲਿਫਟ ਪੰਪ ਹਲੇ ਚਾਬੀ ਨਹੀਂ ਲੱਗੀ ਟਰੈਕਟਰ ਦੇ।
ਠੀਕ ਆ, ਸਾਰਾ ਕੁਝ ਓਕੇ ਆ।
ਸਾਰਾ ਕੁਝ ਓਕੇ ਆ ਬਾਈ, ਇਕੱਲੇ ਮਗਰਾੜ ਫਾਰਮ ਟਰੈਕ ਦੇ Original ਲੱਗੇ ਹੋਏ ਆ।
ਤੇ ਉਹ ਫਾਰਮ ਟਰੱਕ ਵਾਲੇ ਆ?
ਹਾਂ, ਉਹ ਓਰੀਜਨਲ ਆ, ਹੋਰ ਸਾਰਾ Original ਆ ਬਾਈ ਟਰੈਕਟਰ।
ਠੀਕ ਆ, ਉਹ Original ਨਵੇਂ ਪਏ ਵੇ ਹੈਗੇ। ਠੀਕ ਆ, ਉਹ ਨਵੇਂ ਪਏ ਵੇ ਆ ਨਾ।
ਹਾਂ, ਬਾਕੀ ਟਰੈਕਟਰ ਦੀ ਛਤਰੀ ਛੁਤਰੀ ਸਾਰਾ, ਏਅਰ ਕਲੀਨਰ, ਸਲੈਂਸਰ, ਫੁੱਲ ਚੀਜ਼ ਟਰੈਕਟਰ ਦੀ ਨਾਟ ਨਾਟ ਨਾਲ ਦਾ।
ਸਾਰਾ ਕੁਝ ਓਕੇ ਆ। ਨਾਲ ਦਾ ਸਾਰਾ ਕੁਝ।
ਹਾਂ ਬਾਈ।
ਠੀਕ ਆ। ਤੇ ਟਾਇਰ ਬਾਈ?
ਟਾਇਰ ਬਾਈ ਇਹਦੇ ਗੁੱਡੀਅਰ ਦੇ ਮੂਹਰਲੇ ਹੋਣਗੇ ਅੱਸੀ ਪੈਸੇ, ਪਿਛਲੇ ਬਾਈ ਹੋਣਗੇ ਪੰਤਾਲੀ ਪੈਸੇ ਸਹੀ।
ਠੀਕ ਆ। ਪਿਛਲੇ ਪੰਤਾਲੀ ਪੈਸੇ ਤੇ ਮੂਹਰਲੇ ਅੱਸੀ ਪੈਸੇ।
ਹਾਂ, ਚਾਰੇ ਗੁੱਡੀਅਰ ਦੇ ਟਾਇਰ ਹੈ ਜੀ, ਅੱਸੀ ਪੈਸੇ ਬਾਈ।
ਠੀਕ ਆ। ਤੇ ਹੋਰ ਬਾਕੀ ਇੰਜਣ ਉਂਜਣ ਨੂੰ ਸਾਰੇ ਪੱਖਾਂ ਤੋਂ?
ਇੰਜਣ ਉਂਜਣ ਬਾਈ ਸਾਰਾ ਓਕੇ ਆ, ਟਰੈਕਟਰ ਜੈਨੂਅਨ ਟਰੈਕਟਰ ਹੈ ਸਾਰਾ।
ਠੀਕ ਹੈ ਜੀ।
ਹਾਂ, ਸਾਰੇ ਆਈਡੀ ਪ੍ਰੂਫ ਹੈਗੇ ਆਪਣੇ ਕੋਲੇ, ਪਹਿਲੇ ਮਾਲਕ ਤੋਂ ਹੀ ਲਿਆ ਆਪਾਂ।
ਠੀਕ ਆ।
ਹਾਂ
ਵੀ ਮਤਲਬ ਕਿ ਸਾਰੇ ਮਤਲਬ ਟੋਟਲ ਸਾਫ ਸੁਥਰਾ ਸਾਰੇ ਪੱਖਾਂ ਤੋਂ ਹੈ ਨਾ?
ਹਾਂ ਹਾਂ ਬਾਈ, ਜੇ ਕੋਈ ਸ਼ੌਂਕੀਆ ਵੀਰ ਹੋਵੇ, ਇਹਨੇ ਸ਼ੌਂਕ ਨੂੰ ਰੱਖਣਾ ਤਾਂ ਉਹ ਆਪਣੇ ਨਾਲ ਸੰਪਰਕ ਕਰ ਸਕਦਾ।
ਹੂੰ। ਠੀਕ ਹੈ ਜੀ। ਤੇ ਕਿੰਨਾ ਬਾਈ ਇਹਦਾ ਰੱਖਿਆ ਰੇਟ?
ਰੇਟ ਬਾਈ ਇਹਦਾ ਇੱਕ ਲੱਖ ਪਚਾਸੀ ਹਜ਼ਾਰ ਰੱਖਿਆ, ਬਾਕੀ ਮੌਕੇ ਤੇ ਮਾਨਤਾਨ ਹੋ ਜੂ।
ਪਚਾਸੀ। ਠੀਕ ਹੈ।
ਜੇ ਕੋਈ ਆਪਣਾ ਚੈਨਲ ਵਾਲਾ ਜਾਂ ਉਹ ਕਰਕੇ ਆਉਂਦਾ ਸਕਰੀਨਸ਼ਾਟ ਲੈ ਕੇ, ਉਹਨੂੰ ਉਦੋਂ ਵੀ ਜ਼ਿਆਦਾ ਪੰਜ ਹਜ਼ਾਰ ਲੈਸ ਕਰ ਦਿਆਂਗੇ।
ਹਾਂਜੀ। ਠੀਕ ਆ, ਵੀ ਜਿਹੜਾ ਆਪਣੇ ਮਤਲਬ ਕਿ ਚੈਨਲ ਦੇ ਜ਼ਰੀਏ ਆਉਂਦਾ ਵੀ ਜਾਣੀ ਕਿ ਉਹਨੂੰ ਹੋਰ ਲੈਸ ਹੋ ਜਾਊਗਾ ਹਨਾ?
ਹਾਂ, ਆ ਕੇ ਦਿਖਾਉਂਦਾ ਬੰਦਾ ਆਪਾਂ ਨੂੰ ਤਾਂ ਆਪਾਂ ਬਾਈ ਹੋਰ ਵੀ ਪੰਜ ਹਜ਼ਾਰ ਘੱਟ ਕਰ ਦਿਆਂਗੇ।
ਹਾਂਜੀ। ਠੀਕ ਆ, ਮੌਕੇ ਤੇ ਹੋ ਜਾਊ ਹਨਾ?
ਹਾਂ
ਠੀਕ ਹੈ। ਤੇ ਬਾਕੀ ਗੱਲਬਾਤ ਕਰਨ ਤੇ ਆ ਹਨਾ?
ਹਾਂ ਬਾਈ, ਬਾਕੀ ਟਰੈਕਟਰ ਨੂੰ ਦਿਖਾ ਦਿਓ ਵਿੱਚੋਂ ਛੋਟਾ ਖੋਲ ਕੇ ਸਾਫ ਸੁਥਰਾ।
ਠੀਕ ਹੈ। ਤੇ ਬਾਕੀ ਆਪਾਂ ਦਿਖਾ ਦਿੰਨੇ ਆ ਦੋਸਤੋ ਤੁਹਾਨੂੰ ਸਾਫ ਸੁਥਰਾ ਸਾਰੇ ਪੱਖਾਂ ਤੋਂ Original body ਜਗ੍ਹਾ। ਤੇ ਇਧਰੋਂ ਤੁਸੀਂ ਦੇਖ ਸਕਦੇ ਹੋ ਸਾਰਾ ਸਾਫ ਸੁਥਰਾ ਹੈਗਾ, ਬਾਕੀ ਸਾਰੇ ਪੱਖਾਂ ਤੋਂ ਵਧੀਆ ਪਿਆ ਹੈਗਾ। ਤੇ ਬਾਕੀ ਤੁਸੀਂ ਟਾਇਰ ਦੇਖ ਸਕਦੇ ਹੋ, ਤੇ ਮਿਊਜ਼ਿਕ ਸਿਸਟਮ ਬਾਈ ਸਾਰਾ ਲੱਗਿਆ ਵਾ ਕਿਵੇਂ ਆ?
ਹਾਂ ਬਾਈ, ਕੱਲੇ ਸਪੀਕਰ ਲੱਗੇ ਹੋਏ ਆ।
ਅੱਛਾ, ਇਕੱਲੇ ਸਪੀਕਰ ਆ ਗਏ, ਠੀਕ ਆ।
ਹਾਂ,
ਤੇ ਬਾਕੀ ਤੁਸੀਂ ਪਿਛਲੇ ਟਾਇਰ ਵੀ ਦੇਖ ਸਕਦੇ ਹੋਗੇ, ਸਾਫ ਸੁਥਰਾ ਹੈਗਾ।
ਨਵੀਂ ਬੈਟਰੀ ਆ ਬਾਈ।
ਬੈਟਰੀ ਨਵੀਂ ਆ, ਠੀਕ ਆ।
ਹਾਂ।
ਤੇ ਬਾਕੀ ਬੈਕ ਸਾਈਡ ਤੋਂ ਦੇਖ ਸਕਦੇ ਹੋ, ਸਾਰੇ ਪੱਖਾਂ ਤੋਂ ਵੀ ਵਧੀਆ ਟਰੈਕਟਰ ਪਿਆ ਹੈਗਾ, ਸਾਫ ਸੁਥਰਾ ਹੈਗਾ। ਇੱਧਰਲੀ ਸਾਈਡ ਤੋਂ ਵੀ ਤੁਹਾਨੂੰ ਦਿਖਾ ਦਿੰਦੇ ਆਪਾਂ। ਤੇ ਬਾਕੀ ਜਿਹਨੂੰ ਵੀ ਪਸੰਦ ਆਉਂਦਾ, ਡਿਟੇਲ ਆਪਾਂ ਤਕਰੀਬਨ ਸਾਰੀ ਲੈਤੀ ਆ। ਬਾਕੀ ਕੋਈ ਗੱਲਬਾਤ ਰਹਿ ਜਾਂਦੀ ਹੈ ਕਈ ਵਾਰੀ, ਤੇ ਨੰਬਰ ਚੱਲੀ ਜਾਂਦਾ ਸਕਰੀਨ ਦੇ ਉੱਤੇ, ਤੇ ਤੁਸੀਂ ਬਾਈ ਨਾਲ ਗੱਲਬਾਤ ਕਰਕੇ ਤੇ ਟਰੈਕਟਰ ਨੂੰ ਖਰੀਦ ਸਕਦੇ ਹੋਗੇ। ਵੀਡੀਓ ਦੇ ਵਿੱਚ ਐਂਡ ਤੱਕ ਜੁੜਨ ਲਈ ਸਾਰੇ ਭਰਾਵਾਂ ਦਾ ਧੰਨਵਾਦ ਆ, ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਧੰਨਵਾਦ।